ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ। ਗੱਲ ਕਰਦੇ ਹਾਂ ਜੀ, ਜਿੱਥੇ ਪੰਜਾਬ ਦੇ ਉੱਤੇ ਏਡੀ ਵੱਡੀ ਮੁਸੀਬਤ ਆਈ, ਜਿੱਥੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਦੀਆਂ ਫਸਲਾਂ, ਲੋਕਾਂ ਦੇ ਘਰ, ਯਾਨੀ ਕਿ ਲੋਕਾਂ ਦਾ ਜੋ ਕੀਤਾ ਸੀ ਉਹ ਤਬਾਹ ਹੋ ਗਿਆ। ਲੇਕਿਨ ਫਿਰ ਵੀ ਪੰਜਾਬ ਨੂੰ ਆਬਾਦ ਕਰਨ ਵਾਸਤੇ ਪੰਜਾਬ ਦੇ ਨਾਲ ਫਿਲਮੀ ਇੰਡਸਟਰੀ ਨੇ ਬੜਾ ਹੀ ਜ਼ਿਆਦਾ ਸਾਥ ਦਿਖਾਇਆ, ਜਿੱਥੇ ਪੰਜਾਬੀ ਫਿਲਮ ਇੰਡਸਟਰੀ ਦੇ ਵੱਡੇ ਜਿਹੜੇ ਨੇ ਕਲਾਕਾਰ ਨਿਕਲ ਕੇ ਸਾਹਮਣੇ ਆਏ। ਜੇਕਰ ਗੱਲ ਕਰ ਲਈਏ ਸੰਗੀਤ ਕਲਾਕਾਰਾਂ ਦੀ, ਐਮੀ ਵਿਰਕ ਦੀ ਗੱਲ ਕਰ ਲਈਏ, Mankirt Aulakh ਦੀ ਗੱਲ ਕਰ ਲਈਏ, ਗਿੱਪੀ ਗਰੇਵਾਲ ਦੀ ਗੱਲ ਕਰ ਲਈਏ, ਦਲਜੀਤ ਦੋਸਾਂਝ ਦੀ ਗੱਲ ਕਰ ਲਈਏ, ਯਾਨੀ ਕਿ ਹਰ ਇੱਕ ਜਿਹੜਾ ਹੈ ਸਾਹਮਣੇ ਆਇਆ ਪੰਜਾਬ ਦੇ ਨਾਲ ਖੜਨ ਵਾਸਤੇ। ਲੋਕਾਂ ਨੂੰ ਪੈਸਾ ਵੀ ਮੁਹੱਈਆ ਕਰਾਇਆ ਗਿਆ, ਖਾਣ ਪੀਣ ਦਾ ਸਮਾਨ ਵੀ ਮੁਹੱਈਆ ਕਰਾਇਆ ਗਿਆ, ਟਰੈਕਟਰ ਤੱਕ ਦਿੱਤੇ ਗਏ ਔਰ ਕਈਆਂ ਵੱਲੋਂ ਪਿੰਡਾਂ ਦੇ ਪਿੰਡ ਜਿਹੜੇ ਨੇ ਗੋਦ ਵੀ ਲੈਣ ਦੀ ਗੱਲ ਕੀਤੀ ਗਈ ਕਿ ਅਸੀਂ ਇਸ ਪਿੰਡ ਦੇ ਨਾਲ ਖੜਾਂਗੇ, ਇਹ ਪਿੰਡ ਨੂੰ ਜਿੰਨੀ ਦੇਰ ਆਬਾਦ ਨਹੀਂ ਕਰ ਦਿੰਦੇ, ਇਸ ਪਿੰਡ ਨੂੰ ਸਟੈਂਡ ਨਹੀਂ ਕਰ ਦਿੰਦੇ, ਤਾਂ ਅਸੀਂ ਇਹ ਪਿੰਡਾਂ ਦੇ ਨਾਲ ਖੜੇ ਹੋਵਾਂਗੇ। ਲੇਕਿਨ ਦੂਸਰੇ ਪਾਸੇ ਕਾਫੀ ਕਨਸੋਆਂ ਚੱਲ ਰਹੀਆਂ ਨੇ ਵਿੱਚੋਂ ਵਿੱਚ, ਜਿੱਥੇ ਤਰਨਤਾਰਨ ਜਿਮਨੀ ਚੋਣਾਂ ਦਾ ਬਿਗਲ ਵੱਜਿਆ ਹੋਇਆ ਹੈ, ਜਿੱਥੇ ਕਿਸੇ ਟਾਈਮ ਵੀ ਐਲਾਨ ਹੋ ਸਕਦਾ ਹੈ ਕਿ ਵੋਟਾਂ ਇਸ ਟਾਈਮ ਪੈਣਗੀਆਂ। ਉਹਦੇ ਵਿੱਚ ਜਿਹੜਾ ਹੈ ਕਾਫੀ ਚਰਚਾ 'ਚ ਨਾਮ ਸੁਣਨ ਲਈ ਆ ਰਿਹਾ ਹੈ Mankirt Aulakh ਦਾ। ਯਾਨੀ ਕਿ ਜਿੱਥੇ ਲੋਕਾਂ ਵਿੱਚ ਕਾਫੀ ਪੈਸਾ ਵੀ Mankirt Aulakh ਵੱਲੋਂ ਵੰਡਿਆ ਗਿਆ, ਉਹਨਾਂ ਨੇ ਕਿਹਾ ਕਿ ਪੈਸਾ ਕਮਾਇਆ ਕਿਉਂ ਹੈ ਜੇਕਰ ਲੋਕਾਂ ਦੇ ਕੰਮ ਹੀ ਨਾ ਆ ਸਕੇ। ਦੂਸਰੇ ਪਾਸੇ Mankirt Aulakh ਕਾਫੀ ਜ਼ਿਆਦਾ ਲੋਕਾਂ ਦੇ ਹੱਕ ਦੇ ਵਿੱਚ ਵੀ ਨਿੱਤਰ ਕੇ ਸਾਹਮਣੇ ਆਏ, ਲੋਕਾਂ ਦਾ ਸਾਥ ਦਿੱਤਾ, ਹਜੇ ਤੱਕ ਵੀ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਘਰ ਘਰ ਜਾ ਕੇ ਜਿਹੜੇ ਨੇ Mankirt Aulakh ਲੋਕਾਂ ਨੂੰ ਮਿਲ ਰਹੇ ਨੇ। ਵਿੱਚੇ ਵਿੱਚ ਗੱਲਾਂ ਚੱਲ ਪਈਆਂ ਨੇ ਕਿ ਹੁਣ ਤਰਨਤਾਰਨ 2 ਦੇ ਵਿੱਚੋਂ Mankirt Aulakh ਜਿਹੜੇ ਨੇ ਸੀਟ ਜਿਹੜੀ ਹੈ ਆਮ ਆਦਮੀ ਪਾਰਟੀ ਵੱਲੋਂ ਲੜ ਸਕਦੇ ਨੇ। ਹਾਲਾਂਕਿ Mankirt Aulakh ਵੱਲੋਂ ਇਹਦੇ ਉੱਤੇ ਜਿਹੜਾ ਹੈ ਬਿਲਕੁਲ ਵੀ ਮੀਡੀਆ ਨੂੰ ਕੋਈ ਗੱਲ ਨਹੀਂ ਜਤਾਈ ਗਈ। ਮੀਡੀਆ ਹਮੇਸ਼ਾ ਨਾਲ ਲੈ ਕੇ ਚੱਲਦੇ ਨੇ, ਕਿਉਂਕਿ Mankirt Aulakh ਨਾਮੀ ਗ੍ਰਾਮੀ ਇੱਕ ਸਿੰਗਰ ਨੇ, ਉਹਨਾਂ ਦੇ ਜਿਹੜੇ ਨੇ ਕਾਫੀ ਅੰਦਰੋਂ ਅੰਦਰ ਕਨਸੋਆਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ, ਲੇਕਿਨ ਹਜੇ ਤੱਕ Mankirt Aulakh ਨੇ ਇਹਦੇ ਉੱਤੇ ਕੋਈ ਵੱਡਾ ਬਿਆਨ ਨਹੀਂ ਦਿੱਤਾ। ਯਾਨੀ ਕਿ ਇੱਕ Mankirt Aulakh ਤੇ ਦੂਸਰੇ ਪਾਸੇ ਸੋਨੀਆ ਮਾਨ ਦਾ ਕਾਫੀ ਨਾਮ ਹਲਕਾ ਤਰਨਤਾਰਨ ਜਿਮਨੀ ਚੋਣ ਵਾਸਤੇ ਨਿਕਲ ਕੇ ਆਮ ਆਦਮੀ ਪਾਰਟੀ ਵੱਲੋਂ ਆ ਰਿਹਾ ਹੈ। ਲੇਕਿਨ ਇਹਦੇ ਉੱਤੇ Mankirt Aulakh ਕੀ ਕਹਿ ਰਹੇ ਨੇ, ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬ ਵਿੱਚ ਆਏ ਹੜ੍ਹ ਦੌਰਾਨ ਲੋਕਾਂ ਦੀ ਨਿੱਜੀ ਤੌਰ ਤੇ ਸਹਾਇਤਾ ਕਰਕੇ ਗਾਇਕ Mankirt Aulakh ਖੂਬ ਚਰਚਾ ਵਿੱਚ ਰਹੇ। ਉਹਨਾਂ ਦੀ ਸੇਵਾ ਭਾਵਨਾ ਵੱਡੇ ਪੱਧਰ ਤੇ ਪ੍ਰਸ਼ੰਸਾ ਹੋਈ, ਪਰ ਇਸ ਨਾਲ ਹੀ ਸਵਾਲ ਵੀ ਖੜੇ ਹੋ ਗਏ ਕਿ ਔਲਖ ਸਿਆਸਤ ਦਾ ਰੂਪ ਕਰਨ ਵਾਲੇ ਸਨ। ਇਹ ਦੌਰਾਨ ਉਹਨਾਂ ਨਾਲ ਮੁੱਖ ਮੰਤਰੀ ਭਗਵੰਤ ਮਾਨ ਵੀਡੀਓ ਕਾਲ ਰਾਹੀਂ ਉਹਨਾਂ ਨਾਲ ਗੱਲਬਾਤ ਕੀਤੀ। ਸਿਆਸਤ ਬਾਰੇ ਸਪਸ਼ਟ ਕਰਦਿਆਂ ਸਿੰਗਰ Mankirt Aulakh ਨੇ ਕਿਹਾ ਕਿ ਉਹਨਾਂ ਦਾ ਰਾਜਨੀਤੀ ਵਿੱਚ ਜਾਣ ਦਾ ਕੋਈ ਵੀ ਇਰਾਦਾ ਨਹੀਂ ਹੈ। ਉਹਨਾਂ ਨੇ ਕਿਹਾ ਕਿ ਕਲਾਕਾਰ ਹਨ, ਉਹ ਉਮਰ ਵਿੱਚ ਕਲਾਕਾਰ ਹੀ ਰਹਿਣਗੇ। ਉਹਨਾਂ ਦੀ ਇੱਛਾ ਹੈ ਕਿ ਬੁਢਾਪੇ ਵਿੱਚ ਉਹ ਲੋਕਾਂ ਨੂੰ ਸੁਪਰ ਹਿੱਟ ਗੀਤ ਪੇਸ਼ ਕਰਕੇ ਕਰਦੇ ਰਹਿਣਗੇ। ਸਿੰਗਰ Mankirt Aulakh ਨੇ ਦੱਸਿਆ ਕਿ ਸਭ ਰਾਜਨੀਤਿਕ ਪਾਰਟੀਆਂ ਨਾਲ ਪਿਆਰ ਕਰਦੇ ਹਨ, ਭਾਵੇਂ ਉਹ ਆਮ ਆਦਮੀ ਪਾਰਟੀ, ਭਾਜਪਾ, ਕਾਂਗਰਸ, ਅਕਾਲੀ ਦਲ ਜਾਂ ਕਿਸੇ ਹੋਰ ਨਾਲ ਸੰਬੰਧ ਹੋਣ। ਕਲਾਕਾਰ ਹੋਣ ਕਰਕੇ ਉਹ ਕਿਸੇ ਨਾਲ ਪਿਆਰ ਅਤੇ ਸਤਿਕਾਰ ਰਿਸ਼ਤਾ ਬਣਾਈ ਰੱਖਦੇ ਹਨ। ਸਿਆਸਤ ਤੋਂ ਦੂਰ ਹੋਣ ਦਾ ਕਾਰਨ ਦੱਸਿਆ ਕਿ Mankirt Aulakh ਨੇ ਕਿਹਾ ਕਿ ਚੋਣਾਂ ਵਿੱਚ ਉੱਭਰਦੇ ਹਨ, ਲੋਕ ਉਹਨਾਂ ਨੂੰ ਇੱਕ ਪਾਰਟੀ ਦੇ ਟੈਗ ਨਾਲ ਜੋੜ ਦੇਣਗੇ, ਇਸ ਨਾਲ ਉਹਨਾਂ ਨੂੰ ਪ੍ਰਸ਼ੰਸਕ ਘੱਟ ਹੋ ਸਕਦੀ ਹੈ। ਇਸ ਤੋਂ ਇਲਾਵਾ ਰਾਜਨੀਤੀ ਵਿੱਚ ਕਈ ਵਾਰ ਅਜਿਹੇ ਫੈਸਲੇ ਕਰਨੇ ਪੈਂਦੇ ਹਨ ਕਿ ਸੁਭਾਅ ਦੇ ਖਿਲਾਫ ਵੀ ਹੁੰਦੇ ਹਨ। ਔਲਖ ਦਾ ਕਹਿਣਾ ਹੈ ਕਿ ਉਹਨਾਂ ਦੀ ਸ਼ਖਸੀਅਤ ਐਸੀਆਂ ਚੀਜ਼ਾਂ ਨਾਲ ਨਹੀਂ ਬਣੀ ਹੈ। ਯਾਨੀ ਕਿ ਪੰਜਾਬ ਦੇ ਵਿੱਚ ਜਿੱਥੇ ਟਰੈਕਟਰਾਂ ਦੀ ਵੀ ਕਾਫੀ ਸੇਵਾ ਕੀਤੀ ਗਈ ਔਲਖ ਵੱਲੋਂ, ਪੈਸਾ ਵੀ ਕਾਫੀ ਵੰਡਿਆ ਗਿਆ, ਲੇਕਿਨ ਉਹਨਾਂ ਨੇ ਕਿਹਾ ਕਿ ਮੈਂ ਸਿਆਸਤ ਵਿੱਚ ਨਹੀਂ ਆਵਾਂਗਾ, ਮੈਂ ਐਜ਼ ਏ ਕਲਾਕਾਰ ਹੀ ਪੇਸ਼ਕਾਰੀ ਕਰਦਾ ਰਿਹਾ ਤਾਂ ਐਜ਼ ਏ ਕਲਾਕਾਰ ਹੀ ਪੇਸ਼ਕਾਰੀ ਕਰਾਂਗਾ। ਧੰਨਵਾਦ।